ਲੋਕਾਂ ਦੀ ਸਰਕਾਰ, ਤੁਹਾਡੀ ਸਰਕਾਰ, ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਜਿਹੜੀ ਹੈ ਉਹ ਬਣਾਉਣੀ ਪਊਗੀ। ਠੀਕ ਆ, ਤੁਸੀਂ ਸਰਪੰਚੀਆਂ ਦੇ ਵਿੱਚ ਕਾਹਲੇ ਜੋ।
ਦੇਖੋ, ਜਿਹੜੀ ਲੜਾਈ ਆ ਉਹ ਲਗਾਤਾਰ ਜਾਰੀ ਆ
ਬਾਗੂਆ ਬਾਅਦ ਚ ਕਰਨਾ।
ਔਰ ਆਪਣੀਆਂ ਮੰਗਾਂ ਨੂੰ ਮਨਾਉਣ ਤੱਕ ਜਾਰੀ ਰਹੂਗੀ। ਸਰਕਾਰ ਨੇ ਪਹਿਲਾਂ ਤੇਰਾਂ ਮਹੀਨੇ ਸਾਡੇ ਸਬਰ ਦਾ ਇਮਤਿਹਾਨ ਲਿਆ, ਹੁਣ ਵੀ ਅੱਠ ਮਹੀਨੇ ਤੋਂ ਉੱਪਰ ਹੋ ਗਏ ਆ। ਅਸੀਂ ਆਪਣੇ ਸਬਰ ਦਾ ਇਮਤਿਹਾਨ ਦੇਣ ਵਾਸਤੇ ਤਿਆਰ ਆ। ਅਸੀਂ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ, ਅਸੀਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਪੂਰੇ ਹਿੰਦੁਸਤਾਨ ਦੇ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ। ਉਹਨਾਂ ਦੇ ਜਿਹੜੀਆਂ ਹੱਕੀ ਮੰਗਾਂ ਨੇ ਉਹ ਆਪਾਂ ਸਰਕਾਰ ਨੂੰ ਲਿਖ ਕੇ ਦਿੱਤੀਆਂ ਨੇ। ਦਿੱਲੀ 'ਚ ਆਪਾਂ ਸਰਕਾਰ ਕੋਲੋਂ ਜਗ੍ਹਾ ਮੰਗੀ ਕਿ ਸਾਨੂੰ ਅੰਦੋਲਨ ਕਰਨ ਦੀ ਇਜਾਜ਼ਤ, ਉੱਥੇ ਜਗ੍ਹਾ ਦਿੱਤੀ ਜਾਵੇ। ਸਰਕਾਰ ਨੇ ਬਾਰਡਰ ਖੜ੍ਹੇ ਕੀਤੇ ਆ।
ਤੁਸੀਂ ਬੋਲੋ।
ਸਰਕਾਰ ਗਲਤ ਪ੍ਰਚਾਰ ਕਰ ਰਹੀ ਆ ਕਿ ਕਿਸਾਨਾਂ ਨੇ ਬਾਰਡਰ ਰੋਕੇ ਆ। ਅਸੀਂ ਕਹਿੰਦੇ ਜਿਹੜਾ ਸਾਡੇ ਨਾਲ ਕੋਲ ਆਉਂਦਾ, ਅਸੀਂ ਉਹਦੀ ਗੱਡੀ ਬਾਰਡਰ ਤੱਕ ਲੈ ਕੇ ਜਾਵਾਂਗੇ ਬਿਨਾਂ ਕਿਸੇ ਰੁਕਾਵਟ ਦੇ। ਹੁਣ ਜਿੱਥੇ ਕੰਧ ਹੋਈ ਆ, ਉਹ ਕੰਧ ਕਿਹਨੇ ਕੀਤੀ ਆ? ਹਾਈ ਕੋਰਟ ਦੇ ਆਰਡਰਾਂ ਤੇ ਸਰਕਾਰ ਕੰਧ ਨਹੀਂ ਹਟਾਉਂਦੀ, ਸੁਪਰੀਮ ਕੋਰਟ ਚਲੇ ਜਾਂਦੀ ਆ। ਸੁਪਰੀਮ ਕੋਰਟ ਅੱਗੋਂ ਉਹ ਤੋਂ ਐਕਸ਼ਨ ਨਹੀਂ ਲੈਂਦੀ, ਉਹ ਮਾਮਲੇ ਨੂੰ ਲਟਕਾ ਦਿੰਦੀ ਆ। ਸਾਨੂੰ ਤਾਂ ਇਸ ਦੇਸ਼ ਦੀ ਜਿਹੜੀ ਨਿਆਂ ਪ੍ਰਣਾਲੀ ਆ ਉਹਦੀ ਆਪਾਂ ਇੰਨੀ ਇੱਜ਼ਤ ਕਰਦੇ ਆ, ਪਰ ਸਾਨੂੰ ਸ਼ੱਕ ਪੈਦਾ ਹੋ ਜਾਂਦਾ ਕਿ ਜਦੋਂ ਇੱਕ ਗਲਤ ਸਰਕਾਰ ਨੇ ਕੀਤਾ ਹੋਵੇ ਔਰ ਉਹਦਾ ਵੀ ਦੋਸ਼ ਜਿਹੜਾ ਸਾਡੇ ਲਈ ਜਗ੍ਹਾ ਸੁਪਰੀਮ ਕੋਰਟ ਲਾਉਂਦੀ ਆ, ਤੇ ਫਿਰ ਸਾਨੂੰ ਸ਼ੱਕ ਪੈਦਾ ਹੁੰਦਾ ਵੀ ਸਰਕਾਰ ਸੁਪਰੀਮ ਕੋਰਟ ਹੀ ਕਿਤੇ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਆ। ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਆ ਕਿ ਉਹ ਸਰਕਾਰ ਨੂੰ ਹਦਾਇਤ ਕਰੇ ਕਿ ਭਈ ਇਹ ਰੋਡ ਕਿਉਂ ਨਹੀਂ ਖੋਲ੍ਹਣ ਡਏ, ਇਹਨਾਂ ਨੂੰ ਆਪਣਾ ਜਮਹੂਰੀ ਹੱਕ ਦਿੱਤਾ ਜਾਵੇ ਦਿੱਲੀ 'ਚ ਅੰਦੋਲਨ ਕਰਨ ਦਾ, ਜਿਹੜੀਆਂ ਇਹਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ। ਜਦੋਂ ਚੋਣ ਮੈਨੀਫੈਸਟੋ ਦੇ ਲਿਖਦੀਆਂ ਨੇ ਪਾਰਟੀਆਂ, ਉਦੋਂ ਸੁਪਰੀਮ ਕੋਰਟ ਕਿੱਥੇ ਜਾਂਦੀ ਆ? ਸੁਪਰੀਮ ਕੋਰਟ ਕਿਸਾਨਾਂ ਨੂੰ ਤਾਂ ਕਹਿ ਦਿੰਦੀ ਆ ਵੀ ਹਾਂ ਵੀ ਰਾਜ ਤੋਂ ਦੂਰ ਰਹੋ। ਜਦੋਂ ਸੁਪਰੀਮ ਕੋਰਟ ਜੱਜ ਜਾ ਕੇ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਨੇ, ਉਦੋਂ ਸੁਪਰੀਮ ਕੋਰਟ ਕਿੱਥੇ ਜਾਂਦੀ ਆ? ਅਸੀਂ ਕਹਿੰਦੇ ਆ ਇਸ ਦੇਸ਼ ਦੀ ਨਿਆਂ ਪ੍ਰਣਾਲੀ ਦੇ ਲੋਕਾਂ ਨੂੰ ਬੜਾ ਭਰੋਸਾ ਵਾ, ਨਿਆਂ ਪ੍ਰਣਾਲੀ ਨੂੰ ਉਹ ਭਰੋਸਾ ਕਾਇਮ ਰੱਖਣਾ ਚਾਹੀਦਾ। ਔਰ ਲਖੀਮਪੁਰ ਖੀਰੀ ਦੇ ਸ਼ਹੀਦ ਜਿਹਦਾ ਉੱਥੇ ਮੇਨ ਪ੍ਰੋਗਰਾਮ ਸੀਗਾ, ਉਹਦੇ ਮਾਮਲੇ ਨੂੰ ਲਮਕਾਉਣ ਦੀ ਬਜਾਏ ਫਾਸਟ ਟਰੈਕ ਕੋਰਟ ਦੇ ਰਾਹੀਂ ਉਹਨੂੰ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਲੋਕਾਂ ਨੇ ਸਜ਼ਾ ਦੇ ਦਿੱਤੀ ਆ, ਉਹਨੂੰ ਹਰਾਤਾ ਇਲੈਕਸ਼ਨ ਦੇ ਵਿੱਚ, ਲੇਕਿਨ ਜਿਹੜੀ ਨਿਆਂ ਪ੍ਰਣਾਲੀ ਸਜ਼ਾ ਮਿਲਣੀ ਆ ਉਹ ਜ਼ਰੂਰ ਦਿੱਤੀ ਜਾਵੇ।
ਧੰਨਵਾਦ ਜੀ।
ਇਹ ਧਰਨਾ ਤੁਹਾਨੂੰ ਪਤਾ ਹੀ ਆ ਵੀ ਇਹ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਆ ਉਹ ਮੰਨੀਆਂ ਜਾਣ, ਲਾਗੂ ਕੀਤੀਆਂ ਜਾਣ। ਮੰਨੀਆਂ ਤੇ ਆ ਇਹਨਾਂ ਨੇ, ਲਾਗੂ ਨਹੀਂ ਕੀਤੀਆਂ, ਪਰ ਅਸੀਂ ਵੀ ਉਨੀ ਦੇਰ ਉੱਠਣਾ ਨਹੀਂ ਜਿੰਨੀ ਦੇਰ ਉਹ ਲਾਗੂ ਨਹੀਂ ਹੁੰਦੀਆਂ।
ਪਰ ਲੋਕ ਤੇ ਕਹਿੰਦੇ ਆ ਕਿ ਕਿਸਾਨ ਵਿਹਲੇ ਨੇ, ਝੰਡੇ ਚੁੱਕ ਕੇ ਤੁਰ ਪੈਂਦੇ ਜਿੱਧਰ ਮਰਜ਼ੀ।
ਤੇ ਕਿਸਾ ਲੋਕਾਂ ਇਹ ਤੇ ਲੋਕ ਹਿੱਤ ਦੀ ਲੜਾਈ ਹੈ। ਜੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਦਾ ਵੈ ਤੇ ਉਹ ਕੀ ਜਿਹੜੇ ਲ- ਸ਼ੰਭੂ ਬੈਠੇ ਉਹਨਾਂ ਨੂੰ ਕੱਲਿਆਂ ਨੂੰ ਮਿਲਣਾ, ਜਿਹੜੇ ਘਰਾਂ 'ਚ ਬੈਠੇ ਉਹਨਾਂ ਤੇ ਨਹੀਂ ਹੋਣਾ? ਫਿਰ ਚਾਹੇ ਲਿਖ ਕੇ ਦੇ ਦੇਣ ਵੀ ਅਸੀਂ ਨਹੀਂ ਲੈਂਦੇ। ਅਸੀਂ ਲੋਕਾਂ ਲਈ ਇਹ ਸਾਨੂੰ ਮਜਬੂਰ ਕੀਤਾ ਤੇ ਅਸੀਂ ਬੈਠੇ ਆ। ਸਰਕਾਰ ਸਾਡੀਆਂ ਮੰਗਾਂ ਮੰਨ ਲਏ ਤੇ ਅਸੀਂ ਆਪੋ ਆਪਣੇ ਘਰੀ ਜਾਈਏ। ਲਖੀਮਪੁਰ ਖੀਰੀ ਦੇ ਉਹ ਦੇਖੋ, ਉਹ ਕਿਸੇ ਭੈਣ ਦਾ ਭਰਾ ਹੀ, ਕਿਸੇ ਸੁਹਾਗਣ ਦਾ ਸੁਹਾਗ ਹੀ, ਕਿਸੇ ਬੱਚਿਆਂ ਦੇ ਪਿਓ ਹੀ, ਜਿਹੜੇ ਉੱਥੇ ਸ਼ਹਾਦਤ ਪੀ ਗਏ। ਅਜੇ ਤੱਕ ਉਹਨਾਂ ਦੇ ਇਨਸਾਫ ਲਈ ਅਸੀਂ ਧਰਨੇ ਲਾਉਣ ਡੇ ਆ। ਅਸੀਂ ਇਹਨਾਂ ਸਰਕਾਰਾਂ ਤੋਂ ਕੀ ਆਸ ਰੱਖ ਸਕਦੇ ਹਾਂ?
ਧੰਨਵਾਦ।
ਸਾਨੂੰ ਵਿਸ਼ਵਾਸ ਹੈ ਕਿ ਸਰਕਾਰਾਂ ਇਹ ਅਸੀਂ ਜਿਹੜਾ ਹੱਕ ਲੜ ਰਹੇ ਹਾਂ ਨਾ, ਸਰਕਾਰਾਂ ਸਾਡਾ ਸਾਥ ਦੇਣਗੀਆਂ, ਪਰ ਪੂਰੀ ਕੋਸ਼ਿਸ਼ ਆ, ਡਟ ਕੇ ਖੜੇ ਹਾਂ ਔਰ ਡਟ ਕੇ ਖੜੇ ਰਵਾਂਗੇ ਜਿੰਨਾ ਚਿਰ ਖੜਨਾ ਪਿਆ ਸਾਨੂੰ। ਅਸੀਂ ਡਰਦੇ ਕਿਸੇ ਤੋਂ ਨਹੀਂ, ਸਰਕਾਰਾਂ ਗੰਦੀਆਂ ਤੋਂ ਅਸੀਂ ਪਰਵਾਹ ਨਹੀਂ ਕਰਦੇ। ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ, ਬਿਲਕੁਲ ਪਰਵਾਹ ਨਹੀਂ ਹੈਗੀ, ਪਰ ਜਿਹੜੀ ਹੱਕ ਲੈਣਾ ਨੇ ਉਹ ਹੱਕ ਲੈ ਕੇ ਹੀ ਰਵਾਂਗੇ। ਇਹ ਦਮ ਆ ਸਾਡੇ ਵਿੱਚ।
ਬਿਲਕੁਲ ਠੀਕ।
ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਔਖਾ ਹੈ। ਪਹਿਲਾਂ ਤਾਂ ਆਪਣੇ ਹੱਥਾਂ 'ਚ ਨਿਕਲਣਾ ਬੜਾ ਔਖਾ ਹੈ, ਬਰਬਾਦ ਕਰਨ ਦਾ, ਤਬਾਹ ਕਰਨ ਦਾ। ਇਹ ਉਦਾਹਰਣ ਤੁਹਾਡੇ ਸਾਹਮਣੇ ਹੈ। ਪੰਦਰਾਂ ਸੌ ਘੱਟ ਕੇ ਵਿਕ ਰਹੀ ਆ ਤੇ ਚੌਲਾਂ ਦਾ ਰੇਟ ਉੱਪਰ ਨੂੰ ਜਾ ਰਿਹਾ ਹੈ।
ਦੀ ਗੱਲ ਕਰਦੀ ਸੀ, ਦੋ ਸੌ ਚਾਲੀ ਦੇ ਸਮੇਟ ਕੇ ਰਹਿ ਗਈ। ਅੱਜ ਦੀ ਸਰਕਾਰ ਵੀ ਆ ਇੱਕ ਨਗੂਣਾ ਚੁੱਲ੍ਹਾ ਟੈਕਸ ਆ, ਉਹ ਨਹੀਂ ਦੇ ਰਹੀ, ਪਰ ਸ਼੍ਰੀ ਹਰਗੋਬਿੰਦਪੁਰ ਬਲਾਕ ਦੇ ਵਿੱਚ ਆ ਬਾਜਵਾ ਤੁਹਾਨੂੰ ਤੁਸੀਂ ਪਾਈ ਸੀ, ਇਹ ਤੁਸੀਂ ਲੋਕਾਂ ਕੋਲ ਰਿਸ਼ਵਤ ਲੈ ਕੇ ਆਹ ਦਿੰਦੇ ਸੀ ਚੁੱਲ੍ਹੇ ਟੈਕਸ, ਤੇ ਅੱਜ ਤੁਹਾਡੀ ਵਾਰੀ ਆ ਗਈ। ਇੱਥੇ ਤਗੜੇ ਹੋ ਕੇ ਰਾਜਨੀਤੀ ਤੋਂ ਬਾਹਰ ਆਉਣਾ ਪਊਗਾ ਤੇ ਆਪਣੀ ਸਰਕਾਰ, ਲੋਕਾਂ ਦੀ ਸਰਕਾਰ, ਤੁਹਾਡੀ ਸਰਕਾਰ, ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਜਿਹੜੀ ਹੈ ਉਹ ਬਣਾਉਣੀ ਪਊਗੀ। ਠੀਕ ਆ, ਤੁਸੀਂ ਸਰਪੰਚੀਆਂ ਦੇ ਵਿੱਚ ਕਾਹਲੇ ਜੋ ਜਿਹੜੇ ਆਮ ਗੈਰ ਪ੍ਰਮਾਣਿਤ ਨਾ ਹੋਵੇ, ਇਹਨਾਂ ਗੱਲਾਂ ਦੀ ਸਾਨੂੰ ਲੋੜ ਆ ਮੇਰੇ ਵੀਰੋ। ਇਹ ਜਿਹੜਾ ਅੱਜ
ਉਹੀ ਬੁਲਾਰਾ ਬੋਲੇ ਜਿਹੜਾ ਜਥੇਬੰਦਕ ਜਥੇਬੰਦਕ।
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਏਕਤਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ, ਧੰਨਵਾਦ।
ਪਹਿਰਾ ਦਿਆਂਗੇ ਠੋਕ ਕੇ।
ਇਹ ਕਿਸਾਨ ਐਮਐਸਪੀ ਮੰਗਦੇ ਆ। ਇਹ ਐਮਐਸਪੀ ਕੇਵਲ ਕਿਸਾਨਾਂ ਦੀ ਨਹੀਂ, ਇਹ ਛੋਟੇ ਵਪਾਰੀਆਂ ਦੀ, ਦੁਕਾਨਦਾਰਾਂ ਦੀ, ਲਗਭਗ ਐਮਐਸਪੀ ਦੀ ਉਹਨੂੰ ਜ਼ਰੂਰਤ ਆ ਮੇਰੇ ਵੀਰੋ। ਇਸ ਇਹਦੇ ਵਾਸਤੇ ਜਿਹੜਾ ਸੰਘਰਸ਼ ਦਾ ਰਾਹ ਤੁਸੀਂ ਸ਼ੰਭੂ ਤੇ ਖਨੌਰੀ ਵਿੱਢਿਆ, ਉਹਦਾ ਸਿਰਾ ਤੁਹਾਨੂੰ ਜਾਂਦਾ ਮੇਰੇ ਵੀਰੋ। ਜਿਹੜੇ ਹਰ ਦੇ ਕੀ ਮਿਲਿਆ?
ਹਾਂਜੀ।
ਜਦੋਂ ਸਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਤੇ ਫਿਰ
ਨੌਜਵਾਨਾਂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਵਡਿਆਈ ਬਈ ਪਿੱਛੇ ਕਰਾਈ ਜਾਓ। ਬੀਬੀਆਂ ਦਾ ਜਗ੍ਹਾ ਹੋਰ ਆ, ਉਹ ਭੈਣਾਂ ਨੂੰ ਬੇਨਤੀ ਆ ਕਿ ਜਗ੍ਹਾ ਹੈਗੀ ਆ, ਇੱਧਰ ਪਿਛਾਂਹ ਹੋ ਜਾਓ। ਤੁਸੀਂ ਜ਼ਿੰਮੇਵਾਰ ਬੰਦੇ ਜੇ।
ਜਥੇਬੰਦੀਆਂ ਦੇ ਵਿੱਚ ਸ਼ਾਮਲ ਜੇ ਤੁਹਾਡੀ ਸੋਚ ਤੋਂ ਨਹੀਂ ਕੋਈ ਤੁਸੀਂ ਉੱਠ ਕੇ ਤੇ ਪਛਾਣ ਲਓ। ਬੀਬੀਆਂ ਹੋਰ ਆ ਰਹੀਆਂ, ਉਹ ਵੀ ਬਹਿ ਜਾਣਾ। ਜਿਹੜੇ ਪਲੇਟਫਾਰਮ ਤੇ ਬੇਨਤੀ ਕਰਦੇ ਵੀ ਲਾਸਟ ਲਾਸਟ ਬੇਨਤੀ ਆ, ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ। ਸੂਬੇਦਾਰ ਰਛਪਾਲ ਸਿੰਘ ਜੀ ਭਗਤਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਰਾਮ ਤੋਂ ਆਪਣੀ ਪੰਜ ਮਿੰਟ ਵਾਸਤੇ ਇੱਥੇ ਹਾਜ਼ਰੀ ਲਾਉਣ। ਰਛਪਾਲ ਸਿੰਘ ਜੀ ਭਗਤ।